ਪਾਠ ਪੰਜਵਾਂ, ਗਿਆਨ ਦੀ ਬਸੰਤ ਪੰਚਮੀ। ਉਦੇਸ਼: ਸਕਾਰਾਤਮਕ ਮਾਹੌਲ ਅਤੇ ਸਹੀ ਮਾਰਗਦਰਸ਼ਨ ਕਿਸੇ ਵਿਅਕਤੀ ਦੀ ਮੰਜ਼ਿਲ ਪ੍ਰਾਪਤੀ ਲਈ ਇੱਕ ਚਾਨਣ ਮੁਨਾਰਾ ਹੋ ਨਿਬੜਦੇ ਹਨ। ਤਿੰਨ ਮਿੱਤਰ ਸਨ। ਇੱਕ ਦਾ ਨਾਂ ਵੇਦ ਅਤੇ ਦੂਜੇ ਦਾ ਨਾਂ ਗਿਆਨ ਸੀ। ਤੀਜੀ ਮਿੱਤਰ ਸ਼ਿਕਸ਼ਾ ਸੀ। ਸਭ ਇੱਕ ਹੀ ਜਮਾਤ ਵਿੱਚ ਪੜ੍ਹਦੇ ਸਨ। ਉਹਨਾਂ ਦਾ ਸਕੂਲ ਵੀ ਇੱਕ ਹੀ ਸੀ। ਸ਼ਿਕਸ਼ਾ ਪੜ੍ਹਨ ਵਿੱਚ ਸਭ ਤੋਂ ਹੁਸ਼ਿਆਰ ਸੀ। ਉਹ ਆਪਣੇ ਸਕੂਲ ਵਿੱਚ ਸਭ ਤੋਂ ਵੱਧ ਨੰਬਰ ਲੈ ਕੇ ਪਾਸ ਹੁੰਦੀ। ਵੇਦ ਅਤੇ ਗਿਆਨ ਵੀ ਪੜ੍ਹਾਈ ਵਿੱਚ ਠੀਕ ਸਨ, ਪਰ ਉਹ ਆਪਣੀ ਜਮਾਤ ਵਿੱਚ ਬਾਰ੍ਹਵੇਂ ਅਤੇ ਤੇਰ੍ਹਵੇਂ ਨੰਬਰ ਤੇ ਆਉਂਦੇ। ਵੇਦ ਦੇ ਘਰ ਵਾਲੇ ਬਹੁਤ ਸਮਝਦਾਰ ਸਨ ਅਤੇ ਉਹਨਾਂ ਨੇ ਉੱਚ ਵਿੱਦਿਆ ਪ੍ਰਾਪਤ ਕੀਤੀ ਸੀ। ਨਤੀਜਾ ਆਉਣ ਤੇ ਉਹ ਹਮੇਸ਼ਾ ਉਸ ਨੂੰ ਹੱਲਾਸ਼ੇਰੀ ਦਿੰਦੇ ਅਤੇ ਅਗਲੀ ਪ੍ਰੀਖਿਆ ਵਿੱਚ ਹੋਰ ਜ਼ਿਆਦਾ ਮਿਹਨਤ ਕਰਨ ਦੀ ਸਲਾਹ ਦਿੰਦੇ। ਵੇਦ ਵੀ ਖੁਸ਼ ਹੋ ਕੇ ਮਿਹਨਤ ਨਾਲ ਪੜ੍ਹਾਈ ਕਰਨ ਦਾ ਭਰੋਸਾ ਦਿੰਦਾ। ਤਿੰਨੇ ਬੱਚੇ ਇੱਕ ਹੀ ਕਲੋਨੀ ਵਿੱਚ ਰਹਿੰਦੇ ਸਨ, ਪਰ ਉਹਨਾਂ ਦੇ ਘਰ ਥੋੜ੍ਹੇ-ਥੋੜ੍ਹੇ ਦੂਰ ਸਨ। ਸ਼ਾਮ ਵੇਲੇ ਤਿੰਨੋਂ ਪਾਰਕ ਵਿੱਚ ਇਕੱਠੇ ਖੇਡਦੇ। ਪਹਿਲੀ ਜਮਾਤ ਤੋਂ ਲੈ ਕੇ ਨਾਲ-ਨਾਲ ਪੜ੍ਹਦੇ ਤਿੰਨੋਂ ਅੱਠਵੀਂ ਜਮਾਤ ਵਿੱਚ ਪਹੁੰਚ ਚੁੱਕੇ ਸਨ। ਸਾਲਾਨਾ ਇਮਤਿਹਾਨ ਨੇੜੇ ਆ ਰਹੇ ਸਨ। ਤਿੰਨਾਂ ਨੇ ਮਿਲ ਕੇ ਸੰਕਲਪ ਕੀਤਾ ਕਿ ਉਹ ਖੂਬ ਪੜ੍ਹਨਗੇ ਤਾਂ ਕਿ ਤਿੰਨੋਂ ਪਹਿਲਾ, ਦੂਜਾ ਅਤੇ ਤੀਜਾ ਸਥਾਨ ਪ੍ਰਾਪਤ ਕਰ ਸਕਣ। ਸ਼ਿਕਸ਼ਾ ਦਾ ਤਾਂ ਦੋਵਾਂ ਨੂੰ ਪਤਾ ਹੀ ਸੀ ਕਿ ਪਹਿਲਾ ਸਥਾਨ ਉਹੀ ਪ੍ਰਾਪਤ ਕਰੇਗੀ, ਪਰ ਉਹ ਵੀ ਖੂਬ ਮਿਹਨਤ ਕਰਨਗੇ ਤਾਂ ਕਿ ਦੂਜਾ ਜਾਂ ਤੀਜਾ ਸਥਾਨ ਪ੍ਰਾਪਤ ਕਰ ਸਕਣ। ਗਿਆਨ ਦਾ ਪਰਿਵਾਰ ਸਧਾਰਨ ਵਿੱਦਿਆ ਪ੍ਰਾਪਤ ਇੱਕ ਆਮ ਪਰਿਵਾਰ ਸੀ। ਪਿਤਾ ਬਾਰ੍ਹਵੀਂ ਪਾਸ ਕਰਕੇ ਕਲਰਕ ਲੱਗ ਗਏ ਸਨ, ਜਦਕਿ ਸ਼ਿਕਸ਼ਾ ਦੇ ਮਾਤਾ-ਪਿਤਾ ਨੰਬਰ ਇੱਕ ਦੇ ਉੱਚ ਅਧਿਕਾਰੀ ਸਨ। ਸਭ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕਰ ਰਹੇ ਸਨ। ਪ੍ਰੀਖਿਆ ਦਾ ਨਤੀਜਾ ਸੁਣ ਕੇ ਗਿਆਨ ਦੇ ਮਾਤਾ-ਪਿਤਾ ਉਸ ਨੂੰ ਬਹੁਤ ਡਾਂਟਦੇ ਸਨ। ਉਸ ਨੂੰ ਇਹ ਤਾਨਾ ਵੀ ਦਿੰਦੇ ਸਨ ਕਿ ਸ਼ਿਕਸ਼ਾ ਲੜਕੀ ਹੋ ਕੇ ਪਹਿਲਾ ਸਥਾਨ ਪ੍ਰਾਪਤ ਕਰਦੀ ਹੈ, ਉਸ ਦੇ ਮਾਤਾ-ਪਿਤਾ ਉਸ ਦੇ ਲਈ ਬਹੁਤ ਸਮਾਂ ਵੀ ਨਹੀਂ ਕੱਢ ਸਕਦੇ ਹਨ। ਅਸੀਂ ਤੇਰੇ ਨਾਲ ਸਵੇਰੇ ਸ਼ਾਮ ਲੱਗੇ ਰਹਿੰਦੇ ਹਾਂ, ਪਰ ਤੇਰੀ ਪੜ੍ਹਾਈ ਵੱਲ ਧਿਆਨ ਦਿੰਦੇ ਹਾਂ, ਤਦ ਵੀ ਤੂੰ ਸਭ ਤੋਂ ਪਿੱਛੇ ਰਹਿ ਜਾਣਾ ਏ। ਆਪਣੇ ਮਾਤਾ-ਪਿਤਾ ਦੀਆਂ ਇਹ ਗੱਲਾਂ ਸੁਣ ਕੇ ਗਿਆਨ ਕਿੰਨੀ ਵਾਰ ਦੁਖੀ ਹੋ ਜਾਂਦਾ ਅਤੇ ਪੂਰਾ ਦਿਨ ਉਦਾਸ ਹੀ ਰਹਿੰਦਾ। ਵੇਦ ਅਤੇ ਸ਼ਿਕਸ਼ਾ ਦੇ ਪੁੱਛਣ ਤੇ ਵੀ ਕੁਝ ਨਾ ਦੱਸਦਾ। ਸਾਰੇ ਬੱਚੇ ਦਸਵੀਂ ਜਮਾਤ ਵਿੱਚ ਪਹੁੰਚ ਗਏ। ਮਿਹਨਤ ਕਰਕੇ ਕਰਨ ਕਰਕੇ ਜਿੱਥੇ ਵੇਦ ਦੀ ਪੜ੍ਹਾਈ ਵਿੱਚ ਬਦਲਾਵ ਆਇਆ, ਉਹ ਦਸਵੀਂ ਜਮਾਤ ਵਿੱਚ ਪ੍ਰੀ ਬੋਰਡ ਦੀ ਪ੍ਰੀਖਿਆ ਵਿੱਚ ਪੰਜਵੇਂ ਸਥਾਨ ਤੇ ਰਿਹਾ। ਸ਼ਿਕਸ਼ਾ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਸਕੂਲ ਵਿੱਚ ਬਸੰਤ ਪੰਚਮੀ ਦਾ ਉਤਸਵ ਮਨਾਇਆ ਜਾ ਰਿਹਾ ਸੀ। ਮਾਤਾ ਸ਼ਾਰਦੇ ਦੀ ਵੱਡੀ ਸਾਰੀ ਤਸਵੀਰ ਲਗਾਈ ਗਈ ਸੀ। ਤਸਵੀਰ ਨੂੰ ਸਜਾਇਆ ਗਿਆ ਸੀ। ਪੀਲੇ ਵਸਤਰਾਂ ਵਿੱਚ ਲੱਗ ਰਿਹਾ ਸੀ ਕਿ ਮਾਂ ਸਰਸਵਤੀ ਸਾਖਸ਼ਾਤ ਬੈਠੀ ਹੈ ਅਤੇ ਮੁਸਕਰਾ ਰਹੀ ਹੈ।
ਮੂਰਤੀ ਦੇ ਸਾਹਮਣੇ ਵਿਛੀਆਂ ਦਰੀਆਂ ਤੇ ਸਕੂਲ ਦੇ ਸਭ ਬੱਚੇ ਬੈਠੇ ਹੋਏ ਸਨ। ਪੰਡਤ ਜੀ ਨੇ ਪੂਜਾ ਪਾਠ ਦੇ ਬਾਅਦ ਮਾਤਾ ਦੀ ਆਰਤੀ ਕੀਤੀ। ਸਭ ਬੱਚੇ ਆਪਣੇ ਆਪਣੇ ਸਥਾਨ ਤੇ ਖੜੇ ਹੋ ਕੇ ਆਰਤੀ ਗਾ ਰਹੇ ਸਨ। ਸਕੂਲ ਦੇ ਮੁੱਖ ਅਧਿਆਪਕ ਅਤੇ ਅਧਿਆਪਕ ਮੂਰਤੀ ਦੇ ਸਾਹਮਣੇ ਦੋਵੇਂ ਪਾਸੇ ਖੜੇ ਸਨ। ਹੱਥ ਵਿੱਚ ਮਾਈਕ ਲਈ ਸੰਚਾਲਕ ਬਣੇ ਹਿੰਦੀ ਦੇ ਅਧਿਆਪਕ ਨੇ ਬੋਲਣਾ ਸ਼ੁਰੂ ਕੀਤਾ। ਆਪ ਸਭ ਵਿਦਿਆਰਥੀ ਇੱਕ ਇੱਕ ਕਰਕੇ ਮਾਂ ਸਰਸਵਤੀ ਦਾ ਆਸ਼ੀਰਵਾਦ ਲਵੋ ਅਤੇ ਪ੍ਰਸਾਦ ਪ੍ਰਾਪਤ ਕਰੋ। ਸਭ ਤੋਂ ਪਹਿਲਾਂ ਬੋਰਡ ਦਾ ਇਮਤਿਹਾਨ ਦੇਣ ਵਾਲੇ ਦਸਵੀਂ ਅਤੇ ਬਾਰ੍ਹਵੀਂ ਦੇ ਵਿਦਿਆਰਥੀ ਅਤੇ ਵਿਦਿਆਰਥਣਾਂ ਆ ਕੇ ਆਸ਼ੀਰਵਾਦ ਲੈਣ, ਕਿਉਂਕਿ ਅੱਜ ਸਕੂਲ ਵਿੱਚ ਉਹਨਾਂ ਦਾ ਆਖਰੀ ਦਿਨ ਹੈ। ਅੱਜ ਤੋਂ ਬਾਅਦ ਉਹਨਾਂ ਨੂੰ ਇਮਤਿਹਾਨ ਦੀ ਤਿਆਰੀ ਕਰਨ ਲਈ ਛੁੱਟੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਘਰ 'ਚ ਰਹਿ ਕੇ ਪ੍ਰੀਖਿਆ ਦੀ ਤਿਆਰੀ ਵੱਧ ਤੋਂ ਵੱਧ ਸਮੇਂ ਵਿੱਚ ਕਰ ਸਕਣ। ਲਾਈਨ ਵਿੱਚ ਵਿਦਿਆਰਥੀ ਅਤੇ ਵਿਦਿਆਰਥਣਾਂ ਅੱਗੇ ਵੱਧਦੇ ਜਾ ਰਹੇ ਸਨ, ਪਰ ਗਿਆਨ ਆਪਣੀ ਥਾਂ ਤੇ ਬੈਠਾ ਰਿਹਾ। ਵੇਦ ਅਤੇ ਸ਼ਿਕਸ਼ਾ ਨੇ ਉਸ ਨੂੰ ਇਸ਼ਾਰਾ ਕਰਕੇ ਬੁਲਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਨਹੀਂ ਆਇਆ। ਉਸ ਦਾ ਮਨ ਪੜ੍ਹਾਈ ਤੋਂ ਦੂਰ ਹੁੰਦਾ ਜਾ ਰਿਹਾ ਸੀ। ਸ਼ਿਕਸ਼ਾ ਪ੍ਰਸਾਦ ਲੈ ਕੇ ਵਾਪਸ ਆ ਚੁੱਕੀ ਸੀ। ਉਹ ਗਿਆਨ ਤੋਂ ਬੈਠੇ ਰਹਿਣ ਦਾ ਕਾਰਨ ਪੁੱਛਣ ਲੱਗੀ। ਉਹ ਉਸ ਦੇ ਵਾਰ-ਵਾਰ ਪੁੱਛਣ ਤੇ ਸਾਰੀਆਂ ਗੱਲਾਂ ਦੱਸਣ ਲੱਗਾ ਕਿ ਕਿਸ ਤਰ੍ਹਾਂ ਉਸ ਦੇ ਮਾਤਾ-ਪਿਤਾ ਉਸ ਨੂੰ ਤਾਨੇ ਦਿੰਦੇ ਹਨ ਅਤੇ ਇਹ ਵੀ ਕਹਿੰਦੇ ਹਨ ਕਿ ਸ਼ਿਕਸ਼ਾ ਲੜਕੀ ਹੋ ਕੇ ਸਭ ਤੋਂ ਅੱਗੇ ਨਿਕਲਦੀ ਜਾ ਰਹੀ ਹੈ। ਉਸ ਨੂੰ ਮਾਤਾ-ਪਿਤਾ ਦਾ ਸਾਥ ਵੀ ਜ਼ਿਆਦਾ ਨਹੀਂ ਮਿਲਦਾ ਹੈ। ਵੇਦ ਵੀ ਉੱਥੇ ਆ ਚੁੱਕਾ ਸੀ। ਉਹ ਗਿਆਨ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ ਕਿ ਕਿਸੇ ਦੇ ਮਾਤਾ-ਪਿਤਾ ਦੂਜੇ ਬੱਚਿਆਂ ਦਾ ਤਾਨਾ ਦੇ ਕੇ ਆਪਣੇ ਬੱਚਿਆਂ ਦਾ ਹੌਸਲਾ ਤੋੜ ਤੋੜ ਸਕਦੇ ਹਨ। ਉਸ ਨੂੰ ਬਹੁਤ ਹੈਰਾਨੀ ਹੋ ਰਹੀ ਸੀ। ਉਹ ਸੋਚਣ ਲੱਗਾ ਕਿ ਉਸ ਦੇ ਮਾਤਾ-ਪਿਤਾ ਤਾਂ ਬਹੁਤ ਚੰਗੇ ਅਤੇ ਨੇਕ ਦਿਲ ਇਨਸਾਨ ਹਨ। ਉਹ ਹਮੇਸ਼ਾ ਆਸ਼ਾਵਾਦੀ ਗੱਲਾਂ ਕਰਕੇ ਉਸ ਦਾ ਹੌਸਲਾ ਵਧਾਉਂਦੇ ਹਨ। ਉਹ ਸ਼ਿਕਸ਼ਾ ਨੂੰ ਵੀ ਬਹੁਤ ਪਿਆਰ ਕਰਦੇ ਹਨ। ਉਧਰ ਸ਼ਿਕਸ਼ਾ ਦਾ ਦਿਮਾਗ ਬਹੁਤ ਤੇਜ਼ੀ ਨਾਲ ਆਪਣਾ ਪ੍ਰੋਗਰਾਮ ਤਿਆਰ ਕਰ ਰਿਹਾ ਸੀ। ਉਸਨੇ ਵੇਦ ਨੂੰ ਕਿਹਾ, ਅੱਜ ਅਸੀਂ ਗਿਆਨ ਦੇ ਘਰ ਚੱਲਦੇ ਹਾਂ। ਵੇਦ ਸਮਝ ਗਿਆ ਕਿ ਸ਼ਿਕਸ਼ਾ ਕੁਝ ਨਾ ਕੁਝ ਅਨੋਖਾ ਕਰਨ ਵਾਲੀ ਹੈ। ਉਹ ਬੋਲਿਆ,
ਕਿਉਂ ਨਹੀਂ, ਅਸੀਂ ਚੱਲਦੇ ਹਾਂ, ਪਰ ਇਸ ਤੋਂ ਪਹਿਲਾਂ ਮਿਸਟਰ ਗਿਆਨ ਨੂੰ ਗਿਆਨ ਦੇਵੀ ਦਾ ਆਸ਼ੀਰਵਾਦ ਤਾਂ ਦਿਵਾ ਲਿਆਓ।
ਹਾਂ ਵੇਦ, ਤੂੰ ਠੀਕ ਯਾਦ ਦਵਾਇਆ। ਫਿਰ ਉਸਨੇ ਗਿਆਨ ਨੂੰ ਕਿਹਾ, ਗਿਆਨ, ਚਲੋ ਪਹਿਲਾਂ ਮਾਂ ਸ਼ਾਰਦੇ ਦਾ ਆਸ਼ੀਰਵਾਦ ਲਓ, ਫਿਰ ਪ੍ਰਸ਼ਾਦ ਲੈ ਕੇ ਅਸੀਂ ਤੇਰੇ ਘਰ ਚੱਲਾਂਗੇ। ਉਹ ਚੁੱਪਚਾਪ ਸ਼ਿਕਸ਼ਾ ਦੇ ਨਾਲ ਤੁਰ ਪਿਆ। ਮਾਂ ਸ਼ਾਰਦੇ ਦੇ ਚਰਨਾਂ ਵਿੱਚ ਸੀਸ ਨਵਾ ਕੇ ਮਾਂ ਗਿਆਨੇਸ਼ਵਰੀ ਦੇ ਅੱਗੇ ਆਪਣੇ ਚੰਗੇ ਨੰਬਰਾਂ ਲਈ ਪ੍ਰਾਰਥਨਾ ਕੀਤੀ ਅਤੇ ਮਾਂ ਸ਼ਾਰਦੇ ਨਾਲ ਖੂਬ ਮਿਹਨਤ ਕਰਨ ਦਾ ਪ੍ਰਣ ਲਿਆ। ਤਿੰਨੋਂ ਮਿੱਤਰ ਗਿਆਨ ਦੇ ਘਰ ਪਹੁੰਚੇ। ਉਹਨਾਂ ਨੂੰ ਵੇਖਦਿਆਂ ਹੀ ਗਿਆਨ ਦੀ ਮਾਂ ਨੇ ਕਿਹਾ, ਤੁਹਾਡੀ ਤਿੰਨਾਂ ਦੀ ਮਿੱਤਰਤਾ ਘੁੰਮਣ ਫਿਰਨ ਦੀ ਹੀ ਲੱਗਦੀ ਹੈ। ਸ਼ਿਕਸ਼ਾ, ਤੂੰ ਇਸ ਨੂੰ ਕਿਉਂ ਨਹੀਂ ਆਪਣੇ ਵਾਂਗ ਹੁਸ਼ਿਆਰ ਬਣਾਉਂਦੀ? ਉਸ ਦਾ ਇਸ਼ਾਰਾ ਗਿਆਨ ਵੱਲ ਸੀ।
ਅਰੇ ਚਾਚੀ ਜੀ, ਪਹਿਲਾਂ ਤੁਸੀਂ ਸਾਡੀ ਨਮਸਤੇ ਤਾਂ ਸਵੀਕਾਰ ਕਰੋ, ਫਿਰ ਇਹ ਪ੍ਰਸਾਦ ਲਵੋ। ਉਸਨੇ ਆਪਣੇ ਪ੍ਰਸ਼ਾਦ ਦੇ ਲੱਡੂ ਨਾਲੋਂ ਥੋੜਾ ਤੋੜ ਕੇ ਪ੍ਰਸ਼ਾਦ ਦਿੱਤਾ। ਪ੍ਰਸ਼ਾਦ ਲੈਣ ਦੇ ਬਾਅਦ ਉਹ ਬੋਲੀ, ਚਾਚਾ ਜੀ ਕਿੱਥੇ ਹਨ? ਇਸ ਦਾ ਇਸ਼ਾਰਾ ਗਿਆਨ ਦੇ ਪਿਤਾ ਵੱਲ ਸੀ। ਤਦ ਤੱਕ ਉਹ ਵੀ ਬੱਚਿਆਂ ਦੀ ਆਵਾਜ਼ ਸੁਣ ਕੇ ਬਾਹਰ ਆ ਚੁੱਕੇ ਸਨ। ਉਹ ਕਿਸੇ ਸਰਕਾਰੀ ਸਕੂਲ ਵਿੱਚ ਬਾਬੂ ਸਨ। ਅੱਜ ਉਹਨਾਂ ਦੀ ਛੁੱਟੀ ਸੀ। ਸ਼ਿਕਸ਼ਾ ਅਤੇ ਵੇਦ ਨੂੰ ਵੇਖਦੇ ਸਾਰ ਹੀ ਉਹ ਬੋਲੇ,
ਅਰੇ ਬੱਚਿਓ, ਤੁਸੀਂ ਪਹਿਲਾਂ ਅੰਦਰ ਆਓ ਅਤੇ ਆਪਣਾ ਹਾਲ-ਚਾਲ ਦੱਸੋ। ਸਭ ਠੀਕ ਹੈ ਨਾ?
ਉਹ ਅੱਗੇ ਅੱਗੇ ਅਤੇ ਤਿੰਨੋਂ ਬੱਚੇ ਉਸ ਦੇ ਪਿੱਛੇ ਪਿੱਛੇ ਅੰਦਰ ਬੈਠਕ ਵਿੱਚ ਪਹੁੰਚ ਗਏ। ਚਾਰ ਖਾਲੀ ਪਈਆਂ ਕੁਰਸੀਆਂ ਤੇ ਉਹ ਬੱਚਿਆਂ ਦੇ ਨਾਲ ਬੈਠ ਗਏ ਅਤੇ ਆਪਣੀ ਪਤਨੀ ਨੂੰ ਬੋਲੇ,
ਅਰੇ, ਇਹਨਾਂ ਬੱਚਿਆਂ ਨੂੰ ਕੁਝ ਖਿਲਾਓ ਪਿਲਾਓ, ਅੱਜ ਤਿਉਹਾਰ ਦਾ ਦਿਨ ਹੈ।
ਹਾਂ ਹਾਂ, ਕਿਉਂ ਨਹੀਂ, ਮੈਂ ਸਵੇਰੇ ਸਵੇਰੇ ਹੀ ਖੀਰ ਬਣਾ ਲਈ ਸੀ ਅਤੇ ਹੁਣ ਪੂੜੀਆਂ ਤਲਣ ਲੱਗੀ ਆਂ। ਆਲੂ ਗੋਭੀ ਦੀ ਸੁੱਕੀ ਸਬਜ਼ੀ ਵੀ ਬਣ ਗਈ ਹੋਣੀ ਹੈ। ਕਹਿੰਦੇ ਹੋਏ ਉਹ ਰਸੋਈ ਵੱਲ ਚੱਲ ਪਈ। ਤਿੰਨੋਂ ਬੱਚੇ ਖਾਮੋਸ਼ ਬੈਠੇ ਸਨ। ਗਿਆਨ ਦੇ ਪਿਤਾ ਚੁੱਪ ਤੋੜਦੇ ਹੋਏ ਬੋਲੇ।
ਬੇਟੀ ਸ਼ਿਕਸ਼ਾ, ਥੋੜੀ ਸਿੱਖਿਆ ਇਸ ਨੂੰ ਵੀ ਦੇਵੋ। ਬੋਰਡ ਦਾ ਇਮਤਿਹਾਨ ਸਿਰ ਤੇ ਹੈ, ਪੜ੍ਹਾਈ ਵਿੱਚ ਧਿਆਨ ਲਗਾਵੇ। ਹੁਣ ਤਾਂ ਵੇਦ ਵੀ ਮਿਹਨਤੀ ਹੋ ਗਿਆ ਹੈ, ਉਸ ਦੇ ਨੰਬਰ ਵੀ ਇਸ ਵਾਰ ਪ੍ਰੀ ਬੋਰਡ 'ਚੋਂ ਚੰਗੇ ਆਏ ਹਨ। ਸਿਰਫ ਇਹੀ ਨਿਖੇਧ ਜਿੱਥੇ ਬਚਪਨ ਵਿੱਚ ਸੀ, ਉੱਥੇ ਅੱਜ ਵੀ ਬੈਠਾ ਹੈ।
ਤਿੰਨੋਂ ਮਿੱਤਰ ਚੁੱਪ ਸਨ। ਜਦ ਗਿਆਨ ਦੇ ਪਿਤਾ ਨੇ ਆਪਣੀ ਗੱਲ ਖਤਮ ਕੀਤੀ ਤਾਂ ਸ਼ਿਕਸ਼ਾ ਬੋਲੀ, ਚਾਚਾ ਜੀ, ਤੁਸੀਂ ਗਿਆਨ ਨੂੰ ਰੋਜ਼ਾਨਾ ਸਵੇਰੇ ਅੱਠ ਵਜੇ ਮੇਰੇ ਘਰ ਛੱਡਦੇ ਹੋਏ ਆਪਣੀ ਨੌਕਰੀ ਤੇ ਜਾਣਾ। ਇਹ ਮੇਰੇ ਨਾਲ ਇਮਤਿਹਾਨ ਦੀ ਤਿਆਰੀ ਕਰੇਗਾ। ਦੁਪਹਿਰ ਦਾ ਭੋਜਨ ਕਰਕੇ ਗਿਆਨ ਮੇਰੇ ਇੱਥੇ ਵੇਦ ਦੇ ਘਰ ਚਲਾ ਜਾਵੇਗਾ ਅਤੇ ਉੱਥੋਂ ਵੇਦ ਦੇ ਨਾਲ ਇਮਤਿਹਾਨ ਦੀ ਤਿਆਰੀ ਕਰੇਗਾ। ਵੇਦ ਇੱਕ ਗਲਾਸ ਦੁੱਧ ਦਾ ਪਿਲਾ ਕੇ ਸ਼ਾਮ ਨੂੰ ਵਾਪਸ ਭੇਜ ਦੇਵੇਗਾ ਤਾਂ ਕਿ ਇਹ ਸ਼ਾਮ ਨੂੰ ਤੁਹਾਡੇ ਕੋਲ ਘਰ ਆ ਜਾਏ ਅਤੇ ਰਾਤ ਦਾ ਖਾਣਾ ਖਾ ਕੇ ਛੇਤੀ ਸੌਂ ਜਾਵੇ ਤਾਂ ਕਿ ਸਵੇਰ ਵੇਲੇ ਕੋਈ ਹੋਰ ਤਿਆਰੀ ਕਰੇ। ਵੇਦ ਚੁੱਪਚਾਪ ਸ਼ਿਕਸ਼ਾ ਦੇ ਵਿਚਾਰ ਸੁਣ ਰਿਹਾ ਸੀ, ਜੋ ਉਸਨੇ ਗਿਆਨ ਦੀ ਪੜ੍ਹਾਈ ਨੂੰ ਧਿਆਨ ਵਿੱਚ ਰੱਖ ਕੇ ਬਣਾਏ ਸਨ। ਵੇਦ ਨੂੰ ਪੁੱਛੇ ਬਿਨਾਂ ਸ਼ਿਕਸ਼ਾ ਉਸ ਦੀ ਜ਼ਿੰਮੇਵਾਰੀ ਵੀ ਨਿਰਧਾਰਤ ਕਰ ਚੁੱਕੀ ਸੀ। ਇਹੀ ਤਾਂ ਮਿੱਤਰਤਾ ਦਾ ਰਹੱਸ ਹੁੰਦਾ ਹੈ, ਪੂਰੇ ਅਧਿਕਾਰ ਨਾਲ ਆਪਣਾ ਜਾਣ ਕੇ ਕੁਝ ਵੀ ਕਹਿ ਦੇਣਾ। ਮਿੱਤਰ ਨੂੰ ਪਤਾ ਹੁੰਦਾ ਹੈ ਕਿ ਸਾਡਾ ਮਿੱਤਰ ਸਾਡੀਆਂ ਗੱਲਾਂ ਦਾ ਸਮਰਥਨ ਕਰੇਗਾ, ਕਿਉਂਕਿ ਸਭ ਕੁਝ ਆਪਣੇ ਦੂਜੇ ਮਿੱਤਰ ਦੇ ਹਿੱਤ ਲਈ ਤਾਂ ਹੁੰਦਾ ਹੈ। ਗਿਆਨ ਦੇ ਪਿਤਾ ਨੇ ਉਸ ਦੀ ਗੱਲ ਮੰਨ ਕੇ ਹਾਂ ਕਰ ਦਿੱਤੀ ਤਾਂ ਕਿ ਉਹ ਉਹਨਾਂ ਦੇ ਨਾਲ ਚੰਗੀ ਤਰ੍ਹਾਂ ਪੜ੍ਹਾਈ ਕਰ ਸਕੇ। ਇੱਥੇ ਇਕੱਲਾ ਆਪਣੀ ਮਾਂ ਦੇ ਨਾਲ ਧਿਆਨ ਨਹੀਂ ਲਗਾਉਂਦਾ ਹੋਵੇਗਾ। ਇਸ ਤਰ੍ਹਾਂ ਸ਼ਿਕਸ਼ਾ ਆਪਣੀ ਸੂਝ-ਬੂਝ ਅਤੇ ਮਿਹਨਤ ਨਾਲ ਗਿਆਨ ਦੇ ਅੰਦਰ ਪੜ੍ਹਨ ਦੀ ਗਹਿਰੀ ਰੁਚੀ ਪੈਦਾ ਕਰਨ ਵਿੱਚ ਸਫਲ ਹੋ ਗਈ। ਤਿੰਨਾਂ ਦੋਸਤਾਂ ਦੇ ਇਮਤਿਹਾਨ ਖਤਮ ਹੋਏ ਅਤੇ ਨਤੀਜੇ ਦੀ ਉਡੀਕ ਹੋਣ ਲੱਗੀ। ਆਪਣੇ ਰਾਜ ਵਿੱਚ ਤਿੰਨਾਂ ਮਿੱਤਰਾਂ ਨੇ ਸਰਵੋੱਤਮ ਸਥਾਨ ਪ੍ਰਾਪਤ ਕੀਤਾ। ਸ਼ਿਕਸ਼ਾ ਪਹਿਲੇ ਸਥਾਨ ਤੇ, ਤਾਂ ਵੇਦ ਦੂਜੇ ਅਤੇ ਗਿਆਨ ਤੀਜੇ ਸਥਾਨ ਤੇ ਆਇਆ।
ਅਖਬਾਰ ਦੇ ਪਹਿਲੇ ਪੰਨੇ ਤੇ ਤਿੰਨਾਂ ਦੀਆਂ ਵੱਡੀਆਂ-ਵੱਡੀਆਂ ਤਸਵੀਰਾਂ ਛਪੀਆਂ। ਘਰ ਦੇ ਨੌਕਰ ਨੇ ਸ਼ਿਕਸ਼ਾ ਦੇ ਮਾਤਾ-ਪਿਤਾ ਨੂੰ ਦੱਸਿਆ ਕਿ ਇਹ ਤੀਜੇ ਨੰਬਰ ਵਾਲਾ ਬੱਚਾ ਰੋਜ਼ਾਨਾ ਇੱਥੇ ਸ਼ਿਕਸ਼ਾ ਬੇਟੀ ਦੇ ਨਾਲ ਪੜ੍ਹਨ ਲਈ ਆਉਂਦਾ ਸੀ। ਆਪਣੀ ਧੀ ਦੀ ਪ੍ਰਤਿਭਾ ਅਤੇ ਸਮਝਦਾਰੀ ਤੇ ਮਾਤਾ-ਪਿਤਾ ਪ੍ਰਸੰਨ ਹੋ ਕੇ ਮੁਸਕਰਾਉਂਦੇ ਹੋਏ ਉਸ ਵੱਲ ਸਨੇਹ ਭਾਵ ਨਾਲ ਦੇਖਣ ਲੱਗੇ। ਉਸ ਨੇ ਵੀ ਖੁਸ਼ ਹੋ ਕੇ ਸਿਰ ਹਿਲਾ ਕੇ ਮਾਤਾ-ਪਿਤਾ ਨੂੰ ਦੱਸਿਆ ਕਿ ਦਇਆ ਕਾਕਾ ਬਿਲਕੁਲ ਸਹੀ ਕਹਿ ਰਿਹਾ ਹੈ। ਤਦ ਹੀ ਸ਼ਿਕਸ਼ਾ ਨੇ ਦੇਖਿਆ ਕਿ ਗਿਆਨ ਆਪਣੇ ਮਾਤਾ-ਪਿਤਾ ਦੇ ਨਾਲ ਉਹਨਾਂ ਦੇ ਘਰ ਵੱਲ ਹੀ ਆ ਰਿਹਾ ਹੈ। ਉਸ ਦੇ ਹੱਥ ਵਿੱਚ ਮਠਿਆਈ ਦਾ ਡੱਬਾ ਵੀ ਸੀ। ਸਭ ਨੇ ਮਿਲ ਕੇ ਮੂੰਹ ਮਿੱਠਾ ਕੀਤਾ। ਸਭ ਦੇ ਚਿਹਰਿਆਂ ਤੇ ਰੌਣਕ ਸੀ, ਕਿਉਂਕਿ ਬੱਚਿਆਂ ਦੀ ਮਿਹਨਤ ਰੰਗ ਲਿਆਈ ਸੀ। ਸ਼ਿਕਸ਼ਾ ਨੂੰ ਗਿਆਨ ਦੇ ਪਿਤਾ ਨੇ ਲੱਖ ਲੱਖ ਦੁਆਵਾਂ ਦਿੱਤੀਆਂ। ਸ਼ਿਕਸ਼ਾ ਬੋਲੀ, ਚਾਚਾ ਜੀ, ਤੁਸੀਂ ਇਹ ਸਭ ਗੱਲਾਂ ਛੱਡੋ ਅਤੇ ਮੰਮੀ ਪਾਪਾ ਦੇ ਨਾਲ ਮਿਲ ਕੇ ਚਾਹ ਪੀਵੋ। ਮੈਂ ਅਤੇ ਗਿਆਨ ਵੇਦ ਦੇ ਘਰ ਹੋ ਕੇ ਆਉਂਦੇ ਹਾਂ। ਉਹ ਦੋਵੇਂ ਵੇਦ ਦੇ ਘਰ ਪਹੁੰਚ ਗਏ ਅਤੇ ਉਸ ਦੇ ਮੰਮੀ ਪਾਪਾ ਅਤੇ ਵੇਦ ਨੂੰ ਕਾਰ ਵਿੱਚ ਬਿਠਾ ਕੇ ਸ਼ਿਕਸ਼ਾ ਆਪਣੇ ਘਰ ਲੈ ਆਈ। ਤਿੰਨਾਂ ਪਰਿਵਾਰਾਂ ਨੇ ਮਿਲ ਕੇ ਖੂਬ ਖੁਸ਼ੀ ਮਨਾਈ। ਸਭ ਨੇ ਸਵੇਰੇ ਨਾਸ਼ਤੇ ਤੋਂ ਲੈ ਕੇ ਦੁਪਹਿਰ ਦਾ ਭੋਜਨ ਵੀ ਮਿਲ ਕੇ ਖਾਧਾ। ਸਭ ਨੇ ਬੱਚਿਆਂ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਦਫ਼ਤਰੋਂ ਛੁੱਟੀ ਲੈ ਲਈ ਸੀ। ਸਭ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਗਿਆਨ ਦੇ ਮਾਤਾ-ਪਿਤਾ ਦੀ ਅਗਿਆਨਤਾ ਦੂਰ ਹੋ ਚੁੱਕੀ ਸੀ। ਉਹਨਾਂ ਨੂੰ ਸਮਝ ਆ ਗਈ ਸੀ ਕਿ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਚਾਹੀਦਾ ਹੈ। ਕੀ ਸਿੱਖਿਆ? ਸੱਚੇ ਮਿੱਤਰ ਜਿੱਥੇ ਸਦਾ ਸਾਡਾ ਦੁੱਖ ਦਰਦ ਵੰਡਾਉਂਦੇ ਹਨ, ਉੱਥੇ ਸਾਡੀਆਂ ਕਮਜ਼ੋਰੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਮਿੱਤਰ ਨੂੰ ਬਿਨਾਂ ਅਹਿਸਾਸ ਕਰਵਾਏ ਉਸ ਨੂੰ ਦੂਰ ਕਰਨ ਦਾ ਵੀ ਯਤਨ ਕਰਦੇ ਹਨ।